ਹਾਂਜੀ ਭਾਈ ਕੀ ਨਾਮ ਆ ਜੀ ਆਪਣਾ ਮੇਰਾ ਨਾਮ ਜੱਜ ਹੈ ਜੀ ਹਾਂਜੀ ਕੀ ਮਸਲਾ ਜੀ ਇਥੇ ਮਸਲਾ ਇਹ ਹੈ ਵੀ ਬੱਚੇ ਨਹਿਰ ਤੇ ਨਹਾਉਣ ਆਏ ਸੀ ਹਾਂਜੀ ਤੇ ਮੁੰਡਾ ਮੇਰਾ ਵੀ ਆਇਆ ਸੀ ਨਹਾਉਣ ਨਹਿਰ ਤੇ ਤੇ ਮੈਂ ਇਹ ਤਾਂ ਮੈਨੂੰ ਘਰੋਂ ਪਤਾ ਲੱਗਿਆ ਵੀ ਮੁੰਡਾ ਨਹਿਰ ਤੋਂ ਨਹਾਉਣ ਆਇਆ ਹੋਆ ਕਿੰਨੇ ਜਣੇ ਨਹਾਉਣ ਆਏ ਟੋਟਲ ਇਥੇ ਇਥੇ ਨਹਾਉਣ ਆਏ ਸੀ ਘੱਟੋ ਘੱਟ 7-8 ਜਣੇ ਆਏ ਅੱਛਾ ਜੀ ਤੇ ਇਹ ਨੂੰ ਸਾਨੂੰ ਪਤਾ ਲੱਗਿਆ ਮੈਂ ਆ ਮੁੰਡੇ ਨੂੰ ਵੀਰ ਨੂੰ ਫੋਨ ਕੀਤਾ ਮੈਂ ਵੀ ਇਹ ਤਾਂ ਮੁੰਡੇ ਨਹਿਰ ਤੇ ਨਹਾਉਣ ਗਿਆ ਤੇ ਆਓ ਚਲੀਏ ਆਪਾਂ ਲੈ ਗਏ ਇਹਨਾਂ ਨੂੰ ਮੋੜ ਸਕੇ ਅੱਛਾ ਜੀ ਤੇ ਜਦੋਂ ਅਸੀਂ ਨਹਿਰ ਦੇ ਆਏ ਆ ਇਹ ਨਹਾਉਣ ਦਿਨੋਂ ਦੇ ਪਏ ਸੀ ਹੂੰ ਤੇ ਇਹਨਾਂ ਨੇ ਮੈਂ ਦਬਕਾ ਮਾਰਿਆ ਵੀ ਚਲੋ ਬਾਹਰ ਨਿਕਲੋ ਵੀ ਚਲੋ ਜਲੀਏ ਘਰੇ ਤੇ ਕਹਿੰਦੇ ਆਨੂੰ ਨਹਾ ਲੈ ਲਓ ਪੰਜ ਮਿੰਟ ਹੀ ਨਾ ਫਿਰ ਚੱਲ ਜਾਨੇ ਆ ਹੂੰ ਤੇ ਮੈਂ ਕਿਹਾ ਚਲੋ ਨਹਾ ਲਓ ਅਸੀਂ ਨਾ ਬਾਹਰ ਖਲੋਤੇ ਆਂ ਨਹਿਰ ਦੇ ਵਿਚ ਨਹੀਂ ਬੜੇ ਹੂੰ ਬਾਹਰ ਖਲੋਤੇ ਤੇ ਨਹਾਉਂਦੇ ਪਏ ਤੇ ਨਹਾਉਂਦੇ ਨਹਾਉਂਦੇ ਨਾ ਥੋੜਾ ਜਿਹਾ ਗਾਹ ਗਏ ਤੇ ਅਗਲੇ ਬੰਲੇ ਨਹਿਰ ਦੇ ਵਿੱਚ ਟੋਇਆ ਹੀ ਥੱਲੇ ਉਹ ਤੁਹਾਡੇ ਰੇਤਾ ਦੁੱਤਾ ਵੀ ਕਈਆਂ ਨੇ ਕੱਢੀ ਆ ਜਦੋਂ ਨਹਿਰ ਸੁੱਤੀ ਹੀ ਤੇ ਡੂੰਗੀ ਹੀ ਨਾ ਰੇਤਾ ਜੇ ਟੋਇਆ ਪਿਆ ਤੇ ਉਹਦੇ ਪੈਰ ਚਲੇ ਗਏ ਬੱਚੇ ਦਾ ਹੂੰ ਉੱਥੋਂ ਇਹਦਾ ਇੱਕ ਨੂੰ ਇਹ ਦੋ ਤਿੰਨ ਜਣੇ ਆਲੇ ਨਹਾਉਂਦੇ ਇੱਕ ਡੁੱਬਿਆ ਤੇ ਉਹਨੇ ਨਾਲ ਹੀ ਦੋ ਤਿੰਨ ਜਣਿਆਂ ਨੂੰ ਲੈ ਗਿਆ ਨਾਲ ਅੱਛਾ ਜੀ ਤੇ ਉਹ ਡੁੱਬਦੇ ਡੁੱਬਦੇ ਨਾ ਸਾਡੇ ਭਲੇ ਮੇਰੇ ਭਲੇਕੇ ਵੀ ਇਦਾਂ ਮਜ਼ਾਕ ਦੇ ਕਰਨਾ ਖੇਡਣ ਦੇ ਹੀ ਹੂੰ ਹੂੰ ਤੇ ਮੈਨੂੰ ਚ ਪਤਾ ਲੱਗਾ ਵੀ ਇਹ ਤਾਂ ਨਹੀਂ ਇਹ ਕੰਮ ਖਰਾਬ ਹੋ ਗਿਆ ਮੈਂ ਛਾਲ ਮਾਰੀ ਤਿੰਨ ਜਣਿਆਂ ਨੂੰ ਮੈਂ ਕੱਢ ਲੈ ਹਾਂ ਦਾ ਹੂੰ ਤੇ ਦੂਜਾ ਦੂਜਾ ਗਾਂਹ ਚਲ ਗਿਆ ਡੋਬਦਾ ਡੋਬਦਾ ਗਾੜੀ ਚਲੇ ਗਿਆ ਤੇ ਉਹਦੇ ਕੋ ਉਹ ਉਹ ਫੜਿਆ ਨਹੀਂ ਗਿਆ ਮੇਰੇ ਕੋ ਇਹ ਤਿੰਨ ਆ ਜਾਣੇ ਰ ਮੈਂ ਕੱਢ ਕੇ ਲਿਆ ਤਾਂ ਕਿੰਨਾ ਸਮਾਂ ਹੋ ਚੁੱਕਾ ਨਹਿਰ ਦੇ ਵਿੱਚ ਬੱਚਾ ਜਿਹੜਾ ਲਾਪਤਾ ਹੋ ਚੁੱਕਾ ਇਹ 3:30 ਵਜੇ ਦਾ ਟਾਈਮ ਹੈਗਾ ਜੀ ਤਾਂ ਹੁਣ ਕਿਨਾ ਸਮਾਂ ਹੋ ਗਿਆ ਉਹਦੇ ਅਸੀਂ ਆਪ ਹੀ ਦੇ ਆ ਕਰਨ ਕੋਈ ਪ੍ਰਸ਼ਾਸਨਿਕ ਨਹੀਂ ਆਇਆ ਆਪਾਂ ਫੋਨ ਵੀ ਕੀਤਾ ਸਾਰਿਆਂ ਨੂੰ ਠੀਕ ਹੈ ਇਹ ਉਥੇ ਨਹਿਰ ਤੇ ਵੀ ਗਏ ਤਾਰਾਂ ਵਾਲੇ ਪੁਲਿੱਟੇ ਵੀ ਗਏ ਆ ਬੰਦੇ ਲੱਭਣੇ ਉਥੋਂ ਵੀ ਆਏ ਆ 2-4 ਜਣੇ ਆਏ ਆ ਕੱਢ ਗੁ ਲੱਭ ਲੁੱਭ ਕੇ ਚਲੇ ਗਏ ਕਹਿੰਦੇ ਵੀ ਨਹੀਂ ਇੱਥੇ ਨਹੀਂ ਕੀ ਮੰਗਾ ਹਣ ਤੁਹਾਡੀ ਪ੍ਰਸ਼ਾਸਨ ਨੂੰ ਕੀ ਮੰਗੇ ਪ੍ਰਸ਼ਾਸਨ ਕੋ ਮੰਗੇ ਆ ਵੀ ਐਂ ਆਪਣੇ ਬੱਚੇ ਬੱਚੇ 3 ਜਾਨ 3 ਬਚਾ ਲਿਆ ਜਿਹੜਾ ਇੱਕ ਰਹਿ ਗਿਆ ਉਹਨੂੰ ਵੀ ਬਚਾ ਲਓ ਉਹਨੂੰ ਵੀ ਕੱਢ ਦਿਓ ਬਾਹਰ ਲੱਭੇ ਜਾਵੇ ਆਗੇ ਲੱਭੇ ਜਾਵੇ ਹਾਂਜੀ ਕੀ ਨਾਮ ਆ ਭਾਈ ਆਪਣਾ ਉਹ ਜੀ ਮੇਰਾ ਨਾਮ ਪਾਸਟਰ ਗੁਰਵੰਤਰ ਰਾਜਾ ਵਾ ਹਾਂਜੀ ਕੀ ਹੋਇਆ ਨਹਿਰ ਤੇ ਇਸ ਜਗ੍ਹਾ ਤੇ ਨਹਿਰ ਤੇ ਤੁਹਾਨੂੰ ਪਤਾ ਕੀ ਗਰਮੀਆਂ ਦੀਆਂ ਛੁੱਟੀਆਂ ਚੱਲ ਰਹੀਆਂ ਤੇ ਗਰਮੀਆਂ ਦੀਆਂ ਛੁੱਟੀਆਂ ਦੇ ਕਾਰਨ ਬੱਚੇ ਨਹਾਉਣ ਆਏ ਸੀਗੇ ਹਾਂ ਤੇ ਮਕਬੂਲਪੁਰੇ 6 ਨੰਬਰ ਗਲੀ ਦੇ ਬੱਚੇ ਆ ਔਰ ਜਦੋਂ ਪਤਾ ਲੱਗਾ ਤੇ ਬੱਚਿਆਂ ਦੇ ਵਿੱਚੋਂ ਇੱਕ ਬੱਚਾ ਲਾਪਤਾ ਸੀਗਾ ਜਿਹੜਾ ਮਤਲਬ ਕਿ ਨਹਾਉਣ ਆਇਆ ਸੀਗਾ ਤੇ ਡੁੱਬ ਗਿਆ ਤੇ ਡੁੱਬਣ ਤੋਂ ਬਾਅਦ ਗੋਤਾਖੋਰਾਂ ਨੂੰ ਵੀ ਬੁਲਾਇਆ ਗਿਆ ਤੇ 3 ਵਜੇ ਤੋਂ ਲੈ ਕੇ ਹੁਣ ਤੱਕ ਬੱਚਿਆਂ ਦੀ ਭਾਲ ਕੀਤੀ ਜਾ ਰਹੀ ਆ ਪਰ ਉਹ ਬੱਚਾ ਨਹੀਂ ਲੱਭਾ ਜਿਸ ਦਾ ਨਾਮ ਹੀ ਸਮੀਰ ਮਕਬੂਲਪੁਰਾ 6 ਨੰਬਰ ਗਲੀ ਦਾ ਰਹਿਣ ਵਾਲਾ ਔਰ ਪ੍ਰਸ਼ਾਸਨ ਵੱਲੋਂ ਵੀ ਕੋਈ ਫਲਪ ਮਦਦ ਵਗੈਰਾ ਹਜੇ ਤੱਕ ਨਹੀਂ ਸਾਡੀ ਕੀਤੀ ਗਈ ਤਾਂ ਕਿ ਸਾਡਾ ਬੱਚਾ ਮਿਲ ਸਕੇ ਤੇ ਸਾਡੀ ਪ੍ਰਸ਼ਾਸਨ ਅਗੇ ਹੀ ਬੇਨਤੀ ਆ ਕਿ ਵੱਧ ਤੋਂ ਵੱਧ ਸਾਡੀ ਮਦਦ ਕੀਤੀ ਜਾਵੇ ਕਿਉਂਕਿ ਇਹ ਬੱਚੇ ਦੀ ਮਾਂ ਦਾਦੀ ਸਾਰਾ ਏਰੀਆ ਕੀ ਬਹੁਤ ਇਸ ਗੱਲ ਨੂੰ ਲੈ ਕੇ ਪਰੇਸ਼ਾਨ ਵਾ ਕਿ ਬੱਚਾ ਲਾਪਤਾ ਹੈ ਤੇ ਅਸੀਂ ਚਾਹੁੰਦੇ ਹਾਂ ਕਿ ਜਲਦੀ ਤੋਂ ਜਲਦੀ ਬੱਚਾ ਮਿਲ ਜਾਵੇ ਤਾਂ ਕਿ ਸਾਰੇ ਮਤਲਬ ਕਿ ਆਪਣੀ ਤਸੱਲੀ ਸਭ ਨੂੰ ਮਿਲ ਸਕੇ ਬੱਚੇ ਦੇ ਘਰ ਦੇ ਵਿੱਚ ਨਾ ਉਹਦਾ ਪਾਣੀ ਭਾਈ ਕੀ ਨਾਮ ਆਪਣਾ ਮੇਰਾ ਨਾਮ ਸ਼ਮਸ਼ੇਰ ਸਿੰਘ ਕਿੱਥੋਂ ਦੇ ਆਣ ਵਾਲੇ ਹੋ ਮਕਬੂਲਪੁਰੇ ਤੋਂ ਜੀ ਤੇ ਕਿੱਥੇ ਆਏ ਸੀ ਤੁਸੀਂ ਆਪਾਂ ਤੇ ਇੱਥੇ ਬੱਚੇ ਨੂੰ ਹੋਣ ਆਏ ਸੀ ਕਿਹੜੀ ਥਾਂ ਤੇ ਇੱਥੇ ਤਾਰਾਂ ਵਾਲੇ ਪੋਲ ਅੱਗੇ ਅੱਛਾ ਜੀ ਕੀ ਹੋਇਆ ਫਿਰ ਇੱਥੇ ਇਥੇ ਉਹ ਬੱਚੇ ਨੂੰ ਹੁਣ ਆਏ ਸੀ ਤੇ ਉਹ ਨਹਾਦੇ ਪਏ ਸੀ ਤੇ ਆਪਾਂ ਭਾਜੀ ਨੇ ਮੈਨੂੰ ਫੋਨ ਕੀਤਾ ਸੀ ਹਾਂ ਕਹਿੰਦੇ ਵੀ ਬੱਚੇ ਨੂੰ ਹਣਗੇ ਆਇਓ ਚੱਲੀਏ ਵੇਖਣ ਉਹਨਾਂ ਤੇ ਮੈਂ ਇਹਨਾਂ ਦੇ ਨਾਲ ਆਇਆ ਤੇ ਬੱਚੇ ਨੂੰ ਹੁੰਦੇ ਪਏ ਇਹਨਾਂ ਦਬਕਾ ਮਾਰਿਆ ਤੇ ਕਹਿੰਦੇ 2 ਮਿੰਟ ਰੋਜੋ ਬਸ ਤੇ ਆਪਾਂ ਆਉਣ ਲੱਗੇ ਆ ਤੇ ਫਿਰ ਚੱਲਦੇ ਆ ਤੇ ਉਹਦੇ ਵਿੱਚ ਟੋਇਆ ਹੈਗਾ ਅਸੀਂ ਲੋਕਾਂ ਮਿੱਟੀ ਗੱਡੀ ਹੈਗੀ ਸੀ ਹਾਂ ਹਾਂ ਤੇ ਉਹਦੇ ਵਿੱਚ ਉਹਦਾ ਮੁੰਡੇ ਦਾ ਪੈਰ ਅੱਗੇ ਪੈ ਗਿਆ ਵਾ ਅੱਛਾ ਜੀ ਹਾਂਜੀ ਤੇ ਉਹ ਫਿਰ ਅੱਗੇ ਧੁਰਦਾ ਚਲ ਗਿਆ ਵਾਗੇ ਹਾਂਜੀ ਤੇ ਹੁਣ ਆਪਣੀ ਇਹੀ ਮੰਗਿਆ ਵੀ ਬਸ ਜਿਹੜੇ ਅਸੀਂ ਤਿੰਨ ਬੱਚੇ ਉਹ ਗੱਡਦੇ ਤੇਰਾ ਇੱਕ ਮੁੰਡਾ ਡੁੱਬ ਗਿਆ ਵਾ ਨਾ ਉਹਨੂੰ ਬਸ ਤੋਤਾਖੋਰ ਵੀ ਇੱਥੇ ਪਹੁੰਚੇ ਨੇ ਕੀ ਪਤਾ ਲੱਗਾ ਹੁੰਦਾ ਕੋ ਤੋਤਾਖੋਰ ਆ ਇਹੀ ਤੇ ਉਹਨਾਂ ਕੋ ਕੁਝ ਨਹੀਂ ਬਣਾਈ ਲੱਭਾ ਨਹੀਂ ਉਹਨਾਂ ਨੂੰ ਅੱਛਾ ਜੀ ਹਾਂਜੀ ਹੁਣ ਕੀ ਮੰਗਿਆ ਜੀ ਸਾਡੀ ਇਹੀ ਮੰਗਿਆ ਵੀ ਜਿਹੜਾ ਇੱਕ ਮੁੰਡਾ ਰਿੰਦਾ ਉਹ ਵੀ ਲੱਭਾ ਦਿੱਤਾ ਜਾਵੇ ਜੀ ਪ੍ਰਸ਼ਾਸਨ ਕੋ ਸਾਡੀ ਸਾਡੀ ਵਾਦ